ਕੀ ਹੈ illuminati? ਕਿਸ ਤਰ੍ਹਾਂ ਹੋਇਆ ਇਸ ਦਾ ਜਨਮ? ਕੌਣ ਹੈ ਇਸ ਦਾ ਜਨਮਦਾਤਾ? ਇਹ ਸੰਗਠਨ ਦੀਆਂ ਸਿਰਫ ਕਹਾਣੀਆਂ ਹਨ, ਪਰ ਜ਼ਿਆਦਾਤਰ ਲੋਕ ਇਸ ਬਾਰੇ ਜਾਣਦੇ ਨਹੀਂ। ਇਸ ਸੰਗਠਨ ਨੂੰ ਦੋ ਸੌ ਤੋਂ ਵੱਧ ਸਾਲ ਹੋ ਚੁੱਕੇ ਹਨ। ਅੱਜ ਅਸੀਂ ਦੁਨੀਆ ਦੀ ਉਸ ਏਜੰਸੀ ਬਾਰੇ ਦੱਸਣ ਜਾ ਰਹੇ ਹਾਂ ਜਿਸ ਦੇ ਬਾਰੇ ਲੋਕਾਂ ਦੇ ਅਲੱਗ-ਅਲੱਗ ਵਿਚਾਰ ਹਨ। ਕੋਈ ਇਸ ਨੂੰ ਇੱਕ ਪਰਿਵਾਰ ਦੇ ਮੈਂਬਰ ਦੱਸਦਾ ਹੈ ਅਤੇ ਦੂਜੇ ਪਾਸੇ ਇਸ ਨੂੰ ਇੱਕ ਖੁਫੀਆ ਏਜੰਸੀ ਦੱਸਿਆ ਜਾਂਦਾ ਹੈ। ਦੋਸਤੋ, illuminati ਬਾਰੇ ਕਿਹਾ ਜਾਂਦਾ ਹੈ ਕਿ ਦੁਨੀਆ ਦੇ ਪੰਜਾਹ ਪਰਸੈਂਟ ਅਮੀਰ ਅਤੇ ਤਾਕਤਵਰ ਲੋਕ ਇਸ ਸੰਗਠਨ ਨਾਲ ਜੁੜੇ ਹੋਏ ਹਨ। ਇਸ ਸੰਗਠਨ ਦੇ ਬਾਰੇ ਕਿਹਾ ਜਾਂਦਾ ਹੈ ਕਿ ਜੋ ਇਸ ਦੇ ਨਾਲ ਜੁੜਦਾ ਹੈ, ਉਹ ਇਸ ਰਾਜ ਨੂੰ ਖੁਫੀਆ ਰੱਖਦਾ ਹੈ। ਜੇਕਰ ਕੋਈ ਇਸ ਰਾਜ ਨੂੰ ਖੋਲ੍ਹਦਾ ਹੈ ਤਾਂ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਦੁਨੀਆ ਦੇ ਵਿੱਚ ਜੇਕਰ ਕੋਈ ਵੱਡੀ ਘਟਨਾ ਹੁੰਦੀ ਹੈ, ਜੇਕਰ ਉਸ ਬਾਰੇ ਕੁਝ ਸਬੂਤ ਨਾ ਮਿਲੇ ਕਿ ਇਹ ਘਟਨਾ ਕਿਸ ਨੇ ਕੀਤੀ ਹੈ, ਤਾਂ ਇਸ ਘਟਨਾ ਨੂੰ ਇਸ illuminati ਸੰਗਠਨ ਦੇ ਨਾਲ ਜੋੜ ਦਿੱਤਾ ਜਾਂਦਾ ਹੈ। ਦੋਸਤੋ, ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਤੇ ਬਹੁਤ ਘੱਟ ਮਿਲਦੀ ਹੈ। illuminati ਸੰਗਠਨ ਦੇ ਮੈਂਬਰ ਦੁਨੀਆ ਭਰ ਵਿੱਚ ਫੈਲੇ ਹੋਏ ਹਨ ਅਤੇ ਖੁਫੀਆ ਮੀਟਿੰਗਾਂ ਕਰਦੇ ਹਨ। ਇਹ ਸਾਰਾ ਕੰਮ ਖੁਫੀਆ ਤਰੀਕੇ ਨਾਲ ਕਰਦੇ ਹਨ। ਇਸ ਦੇ ਬਾਰੇ ਕਿਸੇ ਨੂੰ ਪਤਾ ਨਹੀਂ ਚੱਲਦਾ। ਯੂਰਪ ਦੇ ਕਈ ਦੇਸ਼ਾਂ ਨੂੰ ਅੱਜ ਵੀ ਯਕੀਨ ਹੈ ਕਿ illuminati ਸੰਗਠਨ ਅੱਜ ਕੰਮ ਕਰ ਰਿਹਾ ਹੈ। ਇਸ ਵਿੱਚ ਵੱਡੇ ਵੱਡੇ ਲੋਕ ਵੀ ਸ਼ਾਮਲ ਹਨ। ਗੱਲ ਕਰਦੇ ਹਾਂ ਇਸ ਦੀ ਸ਼ੁਰੂਆਤ ਦੀ। ਦੋਸਤੋ, ਇਸ ਦੀ ਸ਼ੁਰੂਆਤ ਜਰਮਨੀ ਦੇ ਸ਼ਹਿਰ ਇੰਗੋਲਸਟਾਟ ਦੇ ਵਿੱਚ illuminati ਦਾ ਜਨਮ ਹੁੰਦਾ ਹੈ। ਇੰਗੋਲਸਟਾਟ ਦੇ ਸੂਬੇ ਬਾਵਰੀਆ ਵਿੱਚ ਸਤਾਰਾਂ ਸੌ ਛਿਹੱਤਰ ਵਿੱਚ ਪਹਿਲੀ ਵਾਰ illuminati ਦਾ ਨਾਂ ਸੁਣਿਆ ਗਿਆ ਸੀ। ਇਸ ਜਗ੍ਹਾ ਤੇ ਇੱਕ ਯੂਨੀਵਰਸਿਟੀ ਦੇ ਪ੍ਰੋਫੈਸਰ ਸਨ ਵੀਸ਼ੌਪਟ। illuminati ਦੇ ਵਿੱਚ ਇਹਨਾਂ ਦੇ ਦਿਮਾਗ ਨੂੰ ਉਪਜਿਆ ਸੀ। ਇਸ ਪ੍ਰੋਫੈਸਰ ਨੇ ਇਸ ਦਾ ਨਾਂ ਰੱਖਿਆ ਸੀ ਆਰਡਰ ਆਫ illuminati। ਇਸ ਯੂਨੀਵਰਸਿਟੀ ਦੇ ਪੰਜ ਸਟੂਡੈਂਟਾਂ ਨੂੰ ਆਪਣੇ ਨਾਲ ਮਿਲਾ ਕੇ ਪ੍ਰੋਫੈਸਰ ਨੇ illuminati ਸੰਗਠਨ ਬਣਾਇਆ ਸੀ। ਸੱਤ ਮਈ ਸਤਾਰਾਂ ਸੌ ਛਿਹੱਤਰ ਵਿੱਚ ਇਸ ਸੰਗਠਨ ਦੀ ਪਹਿਲੀ ਮੀਟਿੰਗ ਪ੍ਰੋਫੈਸਰ ਦੇ ਘਰ ਖੁਫੀਆ ਤਰੀਕੇ ਦੇ ਨਾਲ ਹੋਈ। ਹੌਲੀ-ਹੌਲੀ ਤਿੰਨ ਹਜ਼ਾਰ ਲੋਕ ਇਸ ਸੰਗਠਨ ਨਾਲ ਜੁੜ ਗਏ। ਇਸ ਸੰਗਠਨ ਦੇ ਲੋਕਾਂ ਨੇ ਕਸਮ ਖਾਧੀ ਹੈ ਕਿ ਇਸ ਸੰਗਠਨ ਦੇ ਬਾਰੇ ਕਿਸੇ ਨੂੰ ਨਹੀਂ ਦੱਸਣਗੇ, ਜੇ ਕੋਈ ਦੱਸੇਗਾ ਤਾਂ ਉਸ ਨੂੰ ਮਾਰ ਦਿੱਤਾ ਜਾਵੇਗਾ। ਇਸ ਸੰਗਠਨ ਨੂੰ ਇਸੇ ਕਰਕੇ ਬਣਾਇਆ ਗਿਆ ਸੀ ਕਿਉਂਕਿ ਉਸ ਸਮੇਂ ਧਾਰਮਿਕ ਕੱਟੜਤਾ ਬਹੁਤ ਜ਼ਿਆਦਾ ਸੀ। ਆਮ ਲੋਕ ਆਪਣੀ ਮਰਜ਼ੀ ਨਾਲ ਜ਼ਿੰਦਗੀ ਨਹੀਂ ਜੀ ਸਕਦੇ ਸਨ। ਧਰਮ ਅਤੇ ਚਰਚ ਦੀ ਕੱਟੜਤਾ ਤੋਂ ਛੁਟਕਾਰਾ ਪਾਉਣ ਲਈ ਪ੍ਰੋਫੈਸਰ ਵੀਸ਼ੌਪਟ ਨੇ ਸੋਚਿਆ ਦੁਨੀਆ ਨੂੰ ਧਰਮ ਤੇ ਕੱਟੜਵਾਦ ਤੋਂ ਬਾਹਰ ਕੱਢਿਆ ਜਾਵੇ। ਇਹ illuminati ਦਾ ਮੁੱਖ ਮਕਸਦ ਸੀ ਸਾਰੇ ਲੋਕਾਂ ਨੂੰ ਬਰਾਬਰ ਦੇ ਅਧਿਕਾਰ ਦਿਵਾਉਣਾ ਅਤੇ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜੀਣ ਦੀ ਸ਼ੁਰੂਆਤ ਕੀਤੀ। ਦੋ ਅਜਿਹੀਆਂ ਚੀਜ਼ਾਂ ਸੀ ਜੋ illuminati ਦੀਆਂ ਲੀਕ ਹੋ ਗਈਆਂ ਸੀ। ਉਸ ਸਮੇਂ ਜਰਮਨੀ ਵਿੱਚ ਹੀ ਨਹੀਂ, ਪੂਰੇ ਸੰਸਾਰ ਵਿੱਚ ਗਰਭਪਾਤ ਕਰਵਾਉਣਾ ਅਪਰਾਧ ਸੀ, ਪਰ illuminati ਇਸ ਦੇ ਹੱਕ ਵਿੱਚ ਸੀ। ਦੂਸਰੀ ਗੱਲ, ਆਤਮ ਹੱਤਿਆ ਨੂੰ ਹਰ ਦੇਸ਼ ਨੇ ਗੈਰ ਕਾਨੂੰਨੀ ਅਤੇ ਅਪਰਾਧ ਮੰਨਿਆ। ਉਹਨਾਂ ਦਾ ਮੰਨਣਾ ਹੈ ਕਿ ਜ਼ਿੰਦਗੀ ਅਨਮੋਲ ਹੈ, ਇਸ ਨੂੰ ਜੀਣਾ ਚਾਹੀਦਾ ਹੈ। ਪਰ illuminati ਨੇ ਆਤਮ ਹੱਤਿਆ ਨੂੰ ਠੀਕ ਮੰਨਿਆ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਤਾਂ ਉਹ ਆਤਮ ਹੱਤਿਆ ਕਰ ਲੈਣੀ ਚਾਹੀਦੀ ਹੈ। ਇਸ ਮੀਟਿੰਗ ਦੀ ਜਾਣਕਾਰੀ ਸਰਕਾਰ ਨੂੰ ਮਿਲ ਗਈ। ਇਹ ਮੀਟਿੰਗ ਇੰਨੀ ਖੁਫੀਆ ਤਰੀਕੇ ਨਾਲ ਕੀਤੀ ਗਈ ਸੀ, ਫਿਰ ਵੀ ਇਸ ਮੀਟਿੰਗ ਦੀ ਜਾਣਕਾਰੀ ਸਰਕਾਰ ਨੂੰ ਮਿਲ ਗਈ ਸੀ। ਸਰਕਾਰ ਨੂੰ ਜਾਣਕਾਰੀ ਮਿਲੀ ਕਿ ਪ੍ਰੋਫੈਸਰ ਸ਼ੌਪਟ ਲੋਕਾਂ ਨੂੰ ਚਰਚ ਅਤੇ ਸਰਕਾਰ ਖਿਲਾਫ ਭੜਕਾ ਰਿਹਾ ਹੈ ਅਤੇ ਲੋਕ ਪ੍ਰੋਫੈਸਰ ਨਾਲ ਜੁੜ ਰਹੇ ਹਨ। ਇਸ ਤੋਂ ਬਾਅਦ ਵੀਸ਼ੌਪਟ ਨੂੰ ਤੜੀ ਪਾਰ ਕਰਕੇ ਤਿੰਨ ਸੌ ਕਿਲੋਮੀਟਰ ਦੂਰੀ ਭੇਜ ਦਿੱਤਾ ਗਿਆ। ਉੱਥੇ ਜਾ ਕੇ ਪ੍ਰੋਫੈਸਰ ਨੇ ਇੱਕ ਕਿਤਾਬ ਲਿਖੀ, illuminati ਦਾ ਸੰਗਠਨ ਕਿਉਂ। ਇਹ ਕਿਤਾਬ ਅੱਜ ਵੀ ਉਸ ਸ਼ਹਿਰ ਦੇ ਮਿਊਜ਼ੀਅਮ ਵਿੱਚ ਪਈ ਹੈ। ਇਹ ਕਿਤਾਬ ਸਬੂਤ ਹੈ ਕਿ ਇਸ ਗੱਲ ਦੀ ਕਿ illuminati ਨਾਮ ਦਾ ਸੰਗਠਨ ਹੈ ਅਤੇ ਉਸ ਸੰਗਠਨ ਦੀ ਕੀ ਸੋਚ ਹੈ। ਇਸ ਤੋਂ ਬਾਅਦ ਪ੍ਰੋਫੈਸਰ ਨੇ ਚੁੱਪ ਧਾਰ ਲਈ ਸੀ ਅਤੇ ਗੁਪਤ ਤਰੀਕੇ ਨਾਲ ਆਪਣਾ ਕੰਮ ਜਾਰੀ ਰੱਖਿਆ। ਇਸ ਦੇ ਨਾਲ ਹੀ ਇਸ ਸੰਗਠਨ ਦੇ ਮੈਂਬਰ ਲਗਾਤਾਰ ਵੱਧ ਰਹੇ ਸਨ।
ਇਹ ਸੰਗਠਨ ਸੰਸਾਰ ਭਰ ਵਿੱਚ ਫੈਲਦਾ ਜਾ ਰਿਹਾ ਸੀ। ਦੋ ਤਿੰਨ ਅਜਿਹੀਆਂ ਗੱਲਾਂ ਸੀ ਜਿਸ ਨੇ illuminati ਨੂੰ ਸੁਰੱਖਿਅਤ ਵਿੱਚ ਰੱਖਿਆ ਸੀ। ਅਠਾਰ੍ਹਵੀਂ ਸਦੀ ਵਿੱਚ ਫਰਾਂਸ ਵਿੱਚ ਜਿਉਂ ਕ੍ਰਾਂਤੀ ਹੋਈ, ਉਸ ਵਿੱਚ illuminati ਦਾ ਹੱਥ ਸੀ। ਉਹ ਸਾਰੀ ਪਲੈਨਿੰਗ illuminati ਦੀ ਸੀ, ਇਹ ਮੰਨਿਆ ਜਾਂਦਾ ਸੀ, ਪਰ ਇਸ ਵਿੱਚ ਕੋਈ ਪੁਖਤਾ ਸਬੂਤ ਨਹੀਂ। ਜੋ ਦੂਸਰਾ ਇਲਜ਼ਾਮ illuminati ਤੇ ਲਗਾਇਆ ਹੈ, ਉਹ ਹੈ ਅਮਰੀਕਾ ਦੇ ਜੌਨ ਐਫ ਕੈਨੇਡੀ ਦੇ ਕਤਲ ਦਾ। ਜੌਨ ਐਫ ਕੈਨੇਡੀ ਦਾ ਕਤਲ ਬਾਈ ਨਵੰਬਰ ਉੱਨੀ ਸੌ ਤਰੇਹਠ ਨੂੰ ਹੋਇਆ ਸੀ। ਕੈਨੇਡੀ ਦਾ ਕਤਲ ਅੱਜ ਵੀ ਇੱਕ ਰਾਜ਼ ਹੈ। ਦੁਨੀਆ ਵਿੱਚ ਜਦੋਂ ਕੋਈ ਵੱਡੀ ਘਟਨਾ ਵਾਪਰਦੀ ਹੈ ਤਾਂ ਉਸ ਦਾ ਕੋਈ ਸਬੂਤ ਨਹੀਂ ਮਿਲਦਾ, ਤਾਂ ਉਸ ਘਟਨਾ ਨੂੰ illuminati ਦੇ ਨਾਲ ਜੋੜ ਦਿੱਤਾ ਜਾਂਦਾ ਹੈ। illuminati ਦੀ ਸੋਚ ਹੈ ਕਿ ਉਹ ਸਾਰੀ ਦੁਨੀਆ ਤੇ ਰਾਜ ਕਰਨਾ ਹੈ ਅਤੇ ਉਹ ਧਰਮ ਅਤੇ ਬਰਾਬਰਤਾ ਦੀ ਗੱਲ ਕਰਦਾ ਹੈ। ਉਹਨਾਂ ਦਾ ਮੰਨਣਾ ਹੈ ਕਿ ਹਰ ਇਨਸਾਨ ਨੂੰ ਆਪਣੇ ਤਰੀਕੇ ਨਾਲ ਜੀਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਦੁਨੀਆ ਦੇ ਸੱਤਰ ਪ੍ਰਤੀਸ਼ਤ ਅਮੀਰ ਅਤੇ ਤਾਕਤਵਰ ਲੋਕ illuminati ਨਾਲ ਜੁੜੇ ਹੋਏ ਹਨ। ਇਸ ਵਿੱਚ ਮਾਈਕਲ ਜੈਕਸਨ ਦਾ ਨਾਮ ਵੀ ਆਉਂਦਾ ਹੈ। illuminati ਦਾ ਇੱਕ ਖਾਸ ਨਿਸ਼ਾਨਾ ਹੈ ਟ੍ਰਾਇੰਗਲ ਐਂਗਲ। ਇਹ ਨਿਸ਼ਾਨ ਪ੍ਰੋਫੈਸਰ ਦੇ ਘਰ ਦੇ ਬਾਹਰ ਲੱਗਿਆ ਹੋਇਆ ਸੀ।